Shaheedi Jor Mel ਦੇ ਵਿੱਚ ਸੱਭਿਆਚਾਰਕ ਸਾਂਝ ਵੀ ਦੇਖਣ ਨੂੰ ਮਿਲੀ, ਜਿੱਥੇ ਮਲੇਰਕੋਟਲਾ ਤੋਂ ਆਏ ਸਿੱਖ ਮੁਸਲਿਮ ਸਾਂਝਾ ਫਰੰਟ ਦੇ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ ਔਰ ਇਸੇ ਦੌਰਾਨ ਉਹਨਾਂ ਨੇ ਲੋਕਾਂ ਨੂੰ ਆਪਸੀ ਪਿਆਰ ਦੇ ਨਾਲ ਰਹਿਣ ਦੀ ਅਪੀਲ ਵੀ ਕੀਤੀ।
ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਸਿਜਦਾ ਕੀਤਾ, ਜਿੱਥੇ ਕਹਿ ਸਕਦੇ ਹਾਂ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋ ਰਹੇ ਨੇ, ਤਾਂ ਉੱਥੇ ਸਿੱਖ ਹਿੰਦੂ ਹਿੰਦੂ ਮੁਸਲਮਾਨ ਭਾਈਚਾਰਕ ਦੀ ਸਾਂਝ ਦੇ ਤੌਰ ਤੇ ਕਹਿ ਸਕਦੇ ਹਾਂ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ ਨੇ। ਸਿੱਖ ਮੁਸਲਿਮ ਸਾਂਝਾ ਫਰੰਟ ਵੱਲੋਂ ਜਿਹੜੇ ਕਿ ਇੱਕ ਲੰਗਰ ਲਗਾਇਆ ਗਿਆ ਸੀ, ਤੁਸੀਂ ਤਾਦਾਦ ਦੇ ਵਿੱਚ ਦੇਖ ਸਕਦੇ ਹੋ ਕਿ ਮੁਸਲਿਮ ਵੀਰ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਹਰੇਕ ਸਾਲ ਜਿਹੜਾ ਕਿ ਲੰਗਰ ਲਗਾਇਆ ਜਾਂਦਾ। ਭਾਜੀ, ਸਭ ਤੋਂ ਪਹਿਲਾਂ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਨਸੀਰ ਅਖਤਰ ਹੈ। ਅਸੀਂ ਹਰ ਸਾਲ ਹੀ ਹਾਦੇ ਨਾਰੇ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ਼੍ਰੀ ਫ਼ਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਲਾਸਾਨੀ ਸ਼ਹਾਦਤ ਪਰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਲੰਗਰ ਲਾ ਕੇ ਅਸੀਂ ਮਿੱਠੇ ਚਾਵਲਾਂ ਦੇ ਰਾਹੀਂ ਮਿਠਿਆਸ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅੱਜ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ ਤੇ ਅਸੀਂ ਆਪਣੇ ਵੱਲੋਂ ਉਸ ਨਫ਼ਰਤ ਦੀ ਜਗ੍ਹਾ ਮਿਠਿਆਸ ਬਣਨ ਦੀ ਕੋਸ਼ਿਸ਼ ਕਰਦੇ ਹਾਂ।
ਕਹਿ ਸਕਦੇ ਜਿਸ ਤਰੀਕੇ ਨਾਲ ਧਰਮਾਂ ਦੇ ਨਾਂ ਤੇ ਲੜਾਈ ਹੁੰਦੀ ਹੈ, ਕੋਈ ਹਿੰਦੂ, ਕੋਈ ਮੁਸਲਿਮ, ਕੋਈ ਸਿੱਖ, ਕਹਿ ਸਕਦੇ ਉਹ ਸਾਰੇ ਹੁਣ ਇਕੱਠੇ ਹੋਣ ਦੀ ਜ਼ਰੂਰਤ ਹੈ ਕਿ ਸਾਰੇ ਧਰਮ ਇੱਕ ਮਿਲ ਕੇ ਅੱਗੇ ਵਧੀਏ।
ਨਹੀਂ, ਬਿਲਕੁਲ। ਦੇਖੋ, ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਝਾਤ ਮਾਰਦੇ ਹਾਂ ਤਾਂ ਉੱਥੇ ਸਾਰੇ ਕੌਮਾਂ ਦੇ, ਸਾਰੇ ਧਰਮਾਂ ਦੇ ਲੋਕਾਂ ਦੀ ਬਾਣੀ ਪਈ ਹੈ ਨਾ, ਤੇ ਇਸ ਲਈ ਜਿਹੜਾ ਗੁਰੂ ਸਾਹਿਬ ਦਾ ਮਿਸ਼ਨ ਦੀ ਉਹੀ ਸੀ, ਏਕਤਾ ਦਾ ਮਿਸ਼ਨ ਦੀ। ਪੂਰੀ ਦੁਨੀਆ 'ਚ ਉਹਨਾਂ ਨੇ ਸਫ਼ਰ ਕੀਤਾ। ਉਹ ਇਕਬਾਲ ਕਹਿੰਦਾ, ਫਿਰ ਉਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਿਲ ਨੇ ਜਗਾਇਆ ਖਾਬ ਸੇ। ਤੇ ਦਸਮ ਗ੍ਰੰਥ ਅਕਾਲ ਉਸਤਤ ਅੰਗ ਬਿਆਲੀ ਤੇ ਵੀ ਇਹੀ ਕਿਹਾ ਗਿਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਰੱਬ ਨੂੰ ਪਾਉਣਾ, ਰੱਬ ਦੇ ਨਾਮ ਤੇ ਲੜਾਉਂਦੇ ਹੋ ਨਾ, ਉਹ ਕਹਿੰਦੇ ਨੇ ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਨੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ, ਕਿਉਂਕਿ ਇਹ ਬੜਾ service to humanity, service to God. ਤੇ ਅਸੀਂ ਇਨਸਾਨ ਨੂੰ ਛੱਡ ਕੇ ਤੁਸੀਂ ਕਿਸੇ ਦੇ ਬਾਪ ਨੂੰ ਬਹੁਤ ਬੜੀ ਇੱਜ਼ਤ ਕਰੋ, ਲੇਕਿਨ ਉਹਦੇ ਪੰਜ ਸਾਲ ਦੇ ਬੱਚੇ ਤੋਂ ਨਫ਼ਰਤ ਕਰੋ, ਉਹ ਤੁਹਾਨੂੰ ਅੱਛਾ ਸਮਝੂਗਾ? ਅਸੀਂ ਜਿਸ ਰੱਬ ਦੀ ਇਬਾਦਤ ਕਰਦੇ, ਪੂਜਾ ਪਾਠ ਕਰਦੇ ਹਾਂ, ਉਸੇ ਦੇ ਬਣਾਏ ਬੰਦੇ ਨਾਲ ਨਫ਼ਰਤ ਕਰਦੇ ਹਾਂ। ਇਹ ਕਿਹੜਾ ਧਰਮ ਹੈ, ਕਿਹੜੀ ਇਨਸਾਨੀਅਤ ਹੈ ਇਹ? ਤੇ ਇਹ ਸਾਡੀ ਕੋਸ਼ਿਸ਼ ਹੈ, ਅਸੀਂ ਇਸ ਲੰਗਰ ਰਾਹੀਂ, ਜਿਵੇਂ ਸਿੱਖ ਮੁਸਲਿਮ ਸਾਂਝਾ ਸਾਡਾ ਲੰਗਰ ਹੈ, ਕਿਉਂਕਿ ਸਾਡੇ 'ਚ ਬਹੁਤ ਸਾਰੇ ਉਹ ਭੈੜੇ ਲੋਕ ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਸਾਡੇ ਇਤਿਹਾਸ 'ਚ ਮਿਥਿਹਾਸ ਦੀ ਰਲਵਿੜ ਕਰਕੇ ਸਾਡੇ ਭੁਲੇਖੇ ਪਾਏ ਗਏ ਨੇ। ਅਸੀਂ ਉਹ ਭੁਲੇਖਿਆਂ ਨੂੰ ਦੂਰ ਕਰਕੇ ਫਿਰ ਤੋਂ ਉਹੀ ਪਿਆਰ ਪੈਦਾ ਕਰਨੇ ਚਾਹੁੰਦੇ ਹਾਂ ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨੇ ਵਿਚਕਾਰ ਸੀ, ਜਿਹੜਾ ਪਿਆਰ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਜੀ ਵਿਚਕਾਰ ਸੀ, ਜਿਹੜਾ ਪਿਆਰ ਦਸਮ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪੀਰ ਬੁੱਧੂ ਸ਼ਾਹ, ਗਨੀ ਖਾਨ, ਨਬੀ ਖਾਨ, ਰਾਏ ਕੱਲਾ, ਕੋਟਲਾ ਨਿਹੰਗ ਖਾਨ ਆਦਿ ਉਹਨਾਂ ਵਿਚਕਾਰ ਸੀ।
ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਸਿੱਖ ਮੁਸਲਿਮ ਸਾਂਝਾ ਫਰੰਟ ਹੈ ਜਿਹੜਾ ਕਿ ਇੱਕ ਇਸ ਫਰੰਟ ਵੱਲੋਂ ਇਹ ਲੰਗਰ ਲਗਾਇਆ ਗਿਆ। ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਇਹ ਲੰਗਰ ਮੁਸਲਿਮ ਵੀਰਾਂ ਵੱਲੋਂ, ਉਹ ਸਿੱਖ ਵੀਰਾਂ ਵੱਲੋਂ ਲਗਾਇਆ ਜਾਂਦਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮੁਸਲਿਮ ਵੀਰ ਵੀ ਇੱਥੇ ਕੰਮ ਕਰ ਰਹੇ ਨੇ, ਸਿੱਖ ਵੀਰ ਵੀ ਇੱਥੇ ਕੰਮ ਕਰ ਰਹੇ ਨੇ, ਹਿੰਦੂ ਵੀਰ ਵੀ ਇੱਥੇ ਕੰਮ ਕਰ ਰਹੇ ਨੇ। ਤਾਂ ਇੱਕ ਤਰੀਕੇ ਦੇ ਨਾਲ ਸਾਰੇ ਧਰਮਾਂ ਨੂੰ ਸਾਂਝੀਵਾਲਤਾ ਦਾ ਆ ਪ੍ਰਤੀਕ ਲੈ ਕੇ ਅੱਗੇ ਅੱਗੇ ਵਧਣ ਦੀ ਕੋਸ਼ਿਸ਼, ਜਾਂ ਕਹਿ ਸਕਦੇ ਹਾਂ ਸਾਰੇ ਧਰਮਾਂ ਨੂੰ ਰਲ ਮਿਲ ਕੇ ਅੱਗੇ ਚੱਲਣ ਦੀ ਇੱਕ ਪ੍ਰੇਰਣਾ ਦੇ ਤਹਿਤ ਜਿਹੜਾ ਕਿ ਇਹ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਾਫੀ ਤਾਦਾਦ ਦੇ ਵਿੱਚ ਹਰ ਧਰਮ ਦੇ ਲੋਕ ਜੋ ਆਪਸੀ ਪਿਆਰ ਵੰਡਣਾ ਚਾਹੁੰਦੇ ਨੇ, ਇਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, SriFatehgarhSahib।